ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਦੇ ਭਾਈ ਅੰਮ੍ਰਿਤਪਾਲ ਤੇ ਪਿਤਾ ਤਰਸੇਮ ਸਿੰਘ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ। ਇਸ ਮੌਕੇ ਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ ਸੱਜਣ ਕੁਮਾਰ ਨੂੰ ਹੋਈ ਸਜ਼ਾ ਤੇ ਪ੍ਰਤੀਕਰਮ ਦਿੰਦੇ ਹੋਏ ਕਿਹਾ ਹੈ ਕਿ ਉਸ ਨੂੰ ਉਮਰ ਕੈਦ ਨਹੀਂ ਬਲਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ।
ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਲਈ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ, ਉਹਦੇ ਅਨੁਸਾਰ ਹੀ ਅਸੀਂ ਕੰਮ ਕਰਾਂਗੇ। ਸਭ ਦੇ ਭਲੇ ਲਈ ਸਾਡਾ ਏਜੰਡਾ ਜਿਹੜਾ ਸਭ ਦਾ ਭਲਾ ਹੋਊਗਾ ਜੀ। ਨਹੀਂ, ਫਿਲਹਾਲ ਇਹ ਅਜੇ ਇਹ ਚੀਜ਼ ਇਹ ਤੋਂ ਅਸੀਂ ਅਜੇ ਅਸੀਂ ਮਤਲਬ ਉਹ ਮੁੱਦਾ ਤੇ ਸਾਡਾ ਅੱਗੇ ਜਾ ਕੇ ਤੇ ਕਿ ਜੋ ਅਸੀਂ ਰਾਜ, ਜੋ ਮਹਾਰਾਜ, ਉਹ ਖਾਲਸਾ ਦੇ ਮੁੱਦੇ ਨੂੰ ਬਹੁਤ ਗਲਤ ਤਰੀਕੇ ਨਾਲ ਪ੍ਰੋਜੈਕਟ ਕੀਤਾ ਜਾ ਰਿਹਾ, ਉਹ ਚੀਜ਼ ਨਹੀਂ ਕਿ ਅਸੀਂ ਤੇ ਇਹੋ ਜਿਹਾ ਰਾਜ ਚਾਹੁੰਦੇ ਹਾਂ ਕਿ ਜਿੱਥੇ ਸਾਰੀਆਂ ਧਿਰਾਂ ਨੂੰ ਇਨਸਾਫ ਮਿਲ ਸਕੇ, ਕਿਸੇ ਨਾਲ ਵੀ ਕੋਈ ਧੱਕਾ ਨਾ ਹੋਵੇ। ਇਹ ਜੋ ਸਭ ਦੇ ਭਲੇ ਦਾ ਸਾਡਾ ਏਜੰਡਾ, ਜੋ ਸਭ ਦੇ ਭਲੇ ਦਾ ਹੋਵੇ। ਨਹੀਂ, ਉਪਰਾਲੇ ਦੀ ਜੀ ਸਰਕਾਰ ਉਹਨਾਂ ਨੂੰ ਛੱਡ ਹੀ ਨਹੀਂ ਰਹੀ। ਸਰਕਾਰ ਉਹਨਾਂ ਦੇ ਕੋਈ ਵੀ ਜੋ ਉਹਨਾਂ ਦੀਆਂ ਬਣਦਾ ਹਲਕੇ ਪ੍ਰਤੀ ਜੋ ਉਹਨਾਂ ਦੇ ਫੰਡ ਆ ਜਾਂ ਕੋਈ ਹੋਰ ਜਿਹੜੀਆਂ ਸੇਵਾਵਾਂ, ਉਹ ਵੀ ਕੋਈ ਨਹੀਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ। ਇਸ ਕਰਕੇ ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਵੇਖੋ ਹੁਣ ਕੀ ਫੈਸਲਾ।
ਭਰਤੀ ਦੀ ਗੱਲ ਕਰੀਏ ਜੀ, ਤੁਹਾਡੇ ਬਰਾਬਰ ਪੈਰਲਲ ਅਕਾਲੀ ਦਲ ਨੇ ਭਰਤੀ ਸ਼ੁਰੂ ਕੀਤੀ ਹੋਈ ਹੈ। ਉਹਨਾਂ ਦੀ ਭਰਤੀ ਲੱਖਾਂ ਜਾ ਕੇ, ਤੁਹਾਡੇ ਵੱਲੋਂ ਹੁਣ ਤੱਕ ਕਿੰਨੀ ਕੁ ਭਰਤੀ ਕੀਤੀ ਜਾ ਚੁੱਕੀ ਹੈ?
ਨਹੀਂ, ਉਹ ਜੀ ਕਾਗਜ਼ਾਂ 'ਚ ਤੁਸੀਂ ਉੱਦਾਂ ਜਿੱਦਾਂ ਮਰਜ਼ੀ ਕਰਨੀ, ਉਹ ਜਿੰਨੀ ਮਰਜ਼ੀ ਦੱਸੀ ਜਾਓ। ਸਾਡੇ ਵੀ ਹੁਣ ਅਜੇ ਤਾਂ ਅਸੀਂ ਸ਼ੁਰੂਆਤ ਕਰ ਰਹੇ ਹਾਂ ਤੇ ਸਾਡੇ ਵੀ ਕਾਫੀ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਇਹ ਤੇ ਹੁਣ ਜਦੋਂ ਅਸੀਂ ਪੂਰਾ ਕੰਪਲੀਟ ਕਰ ਲਾਂਗੇ, ਉਦੋਂ ਹੀ ਅਸੀਂ ਪੂਰੀ ਫਿਗਰ ਦੱਸ ਸਕਦੇ ਹਾਂ।
ਨਹੀਂ ਜੀ, ਉਹ ਕੇਸ ਤਾਂ ਚਲੋ ਇਹ ਜ਼ਰੂਰ ਹੈ ਵੀ ਇਹ ਤਾਂ ਮਤਲਬ ਜੁਡੀਸ਼ਰੀ ਦਾ ਹੀ ਹੈ ਇੰਡੀਅਨ ਦੀ ਦਾ ਵੀ ਬਹੁਤ ਟਾਈਮ ਲੱਗ ਜਾਂਦਾ, ਚਾਹੇ 40 ਸਾਲ ਬਾਅਦ ਸਜ਼ਾ ਹੋਈ ਹੈ, ਪਰ ਹੋਈ ਹੈ, ਚਲੋ ਠੀਕ ਹੈ।
ਕੀ ਲੱਗਦਾ ਸਜ਼ਾ ਸਹੀ ਹੋਈ ਹੈ ਉਮਰ ਕੈਦ ਦੀ?
ਨਹੀਂ ਜੀ, ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ।